ਕੀ punjab police ਦੇ ਇੱਕ ਏ ਆਈ ਜੀ ਨੂੰ ਇੱਕ ਡੀ ਐਸ ਪੀ ਤੋਂ ਖਤਰਾ ਹੋ ਸਕਦਾ ਹੈ? ਕਿ ਡੀ ਐਸ ਪੀ ਦੀ ਇੰਨੀ ਤਾਕਤ ਹੁੰਦੀ ਹੈ ਕਿ ਆਪਣੇ ਤੋਂ ਬਹੁਤ ਸੀਨੀਅਰ ਅਫਸਰ ਨੂੰ ਉਹ ਦਬਕੇ ਮਾਰ ਕੇ ਬੋਲੇ? ਸੁਣਨ 'ਚ ਤੁਹਾਨੂੰ ਹੈਰਾਨੀ ਲੱਗ ਰਹੀ ਹੋਣੀ ਵੀ ਆਪਾਂ ਗੱਲਾਂ ਕਿੱਦਾਂ ਦੀਆਂ ਕਰ ਰਹੇ ਹਾਂ, ਪਰ ਇਹ ਸਭ ਹੋ ਰਿਹਾ। ਉਹ ਕਿਉਂ ਹੋ ਰਿਹਾ ਹੈ? ਕਿ ਜਦੋਂ ਇੱਕ ਏ ਆਈ ਜੀ ਨੇ ਬਤੌਰ ਪਿਤਾ ਜੋ ਉਹਦੀ ਧੀ ਨਾਲ ਧੱਕਾ ਹੋਇਆ ਉਸ ਨੂੰ ਲੈ ਕੇ ਜਦੋਂ ਇਨਸਾਫ ਦੀ ਇੱਕ ਲੜਾਈ ਸ਼ੁਰੂ ਕੀਤੀ, ਤਾਂ ਜਿਹੜਾ ਉਹਦਾ ਜਵਾਈ ਹੈ, ਉਹਦੀ ਅਜਿਹੀ ਤਾਕਤ ਹੈਗੀ ਆ ਉਹਦੇ ਕੋਲ ਕਿ ਉਹ ਫਿਰ ਸਰਲ ਸ਼ਬਦਾਂ 'ਚ ਜਾਂ ਸਾਦੇ ਸ਼ਬਦਾਂ 'ਚ ਕਵਾਂ, ਪਿਓ ਨੂੰ ਰੋਲਣ ਦੇ ਵਿੱਚ ਲੱਗਿਆ ਹੋਇਆ। ਕਿਹੜੇ ਆਈ ਜੀ ਨੇ, ਮਸਲਾ ਕੀ ਹੈ, ਉਹਨਾਂ ਤੋਂ ਹੀ ਜਾਣ ਲੈਂਦੇ ਹਾਂ। ਸੋ ਕਿਉਂਕਿ ਦਰਸ਼ਕਾਂ ਨੂੰ ਤੁਹਾਡਾ ਨਾਮ ਦੱਸਣਾ, ਇਸ ਕਰਕੇ ਮੈਂ ਤੁਹਾਡਾ ਨਾਮ ਨਹੀਂ ਲਿਆ। ਤੁਸੀਂ ਆਪ ਦੱਸੋ, ਤੁਸੀਂ ਕੀ ਚੀਜ਼ ਹੋ?
ਮੈਂ ਮਲਵਿੰਦਰ ਸਿੰਘ ਸਿੱਧੂ ਹਾਂ। I am basically B Electronics and Communication, M Tech I T and M B A and M C A ਜੀ।
ਜੀ।
ਤੇ with God's grace I got I was got recruited as D S P in nineteen ninety-two, direct D S P ਮੈਂ ਉੱਨੀ ਸੌ ਬਾਨਵੇਂ ਦੇ ਵਿੱਚ ਆਇਆ ਜੀ। ਤੇ ਹੁਣ ਮੈਂ ਬਤੌਰ ਏ ਆਈ ਜੀ ਹਿਊਮਨ ਰਾਈਟਸ ਲੱਗਿਆ ਹੋਇਆ, ਬਟ ਮੇਰੇ ਹੀ ਮਨੁੱਖੀ ਅਧਿਕਾਰਾਂ ਦੀ ਖੰਡਨ ਹੋ ਰਹੀ ਹੈ।
ਜੀ। ਹਾਂ, ਮੈਂ ਉਹੀ ਉਹੀ ਕਹਿ ਰਿਹਾ ਸੀਗਾ ਕਿ ਤੁਸੀਂ ਲੋਕਾਂ ਦਾ ਅਧਿਕਾਰ ਸੁਰੱਖਿਅਤ ਕਰ ਰਹੇ ਹੋ ਤੇ ਖੁਦ ਤੁਹਾਡਾ ਘਾਣ ਹੋ ਰਿਹਾ ਮਨੁੱਖੀ ਅਧਿਕਾਰਾਂ ਦਾ।
ਲੋਕ ਲੋਕ ਸਾਡੇ ਕੋਲੇ ਮਤਲਬ ਕਿ ਇੱਕ ਗੱਲ ਇੱਦਾਂ ਹੈਗੀ ਹੈ ਜੀ, ਜਦੋਂ ਇੱਕ ਸਬ ਇੰਸਪੈਕਟਰ ਆਪਣੇ ਅਫਸਰਾਂ ਨੂੰ ਬਲਕਿ ਚੱਕਰ ਦੇ ਵਿੱਚ ਪਾ ਲਵੇ ਤੇ ਚਲੋ ਮੈਂ ਨਹੀਂ ਹੁਣ ਕਹਿੰਦਾ ਐਟਲੀਸਟ, ਬਟ ਪਏ ਹੋਏ ਹੈਗੇ ਜੀ।
ਹੂੰ ਹੂੰ ਤੇ ਫਿਰ ਵੀ
ਨਾਲੇ ਐਕਚੁਅਲੀ ਉਹਦਾ ਸਬ ਇੰਸਪੈਕਟਰ ਦੇ ਪਿੱਛੇ ਬੜੀ ਫੋਰਸ ਹੈ ਨਾ ਜੀ, ਦੋ ਆਈਏਐਸ ਅਲਾਈਡ ਆਫੀਸਰਸ ਹੈਗੇ ਆ ਜੀ।
ਹੂੰ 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 ਉਹ ਵੀ ਸ਼ਾਇਦ ਜੈਨੂਅਨ ਨਹੀਂ ਬਣੇ ਹੋਏ ਨਾ ਆਈਐਸ।
One is Harpreet K Singh, one is Narinderpal Singh. ਆਈ ਦੋਨੇ ਜਾਲੀ ਹੈ ਜੀ, ਦੋਨੇ ਜਾਲੀ ਹੈ, ਦੋਨੇ ਸ਼ਡਿਊਲ ਕਾਸਟ ਹੈ ਜੀ। ਇੱਕ ਦਾ ਤਾਂ ਜਿਹੜਾ ਨਰਿੰਦਰਪਾਲ ਸਿੰਘ ਦਾ ਤਾਂ ਹਾਈ ਕੋਰਟ ਦੇ ਵਿੱਚ ਸਕਰੂਟਨੀ ਕਮੇਟੀ ਨੇ ਵੀ ਰੱਦ ਕਰਤਾ ਤੇ ਉਹ ਤਾਂ ਮਤਲਬ ਸਾਹਾਂ ਦੇ ਵਿੱਚ ਹੀ ਹੈ ਜੀ, I think on the ventilator ਕਹਿ ਲਓ ਜੀ।
ਹੂੰ ਹਰਪ੍ਰੀਤ ਸਿੰਘ ਜਿਹੜਾ ਪੁੱਤਰ ਅਮੀਰ ਸਿੰਘ ਹੈ, ਇਹ ਹਰਪ੍ਰੀਤ ਪੁੱਤਰ ਕਰਨੈਲ ਸਿੰਘ ਬਣਿਆ ਜਿਹੜਾ, ਇਹ ਬੜੇ ਚਰਚਾ ਦਾ ਮਾਮਲਾ ਇਹ, ਬਿਲਕੁਲ ਚਰਚਾ ਦੇ ਵਿੱਚ।
ਹਾਂਜੀ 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 ਤੇ ਕਿਉਂਕਿ ਇਹਦਾ ਫਾਦਰ ਵੀ ਬੇਸਿਕਲੀ ਤਾਂ ਨਾਂ ਤਾਂ ਅਮੀਰ ਸਿੰਘ ਹੈ, ਇਹ ਇਹ ਪਿੱਪਲ ਮਘੋਲੀ ਦਾ, ਬਟ ਇਹ ਕਰਨੈਲ ਸਿੰਘ ਦੌਨ ਕਲਾਂ ਵਾਲੇ ਦਾ ਸਰਟੀਫਿਕੇਟ ਲੈ ਕੇ ਸੱਤਵੀਂ ਦਾ, ਆਪ ਤਾਂ ਬਿਲਕੁਲ ਅੰਗੂਠਾ ਛਾਪ ਹੀ ਹੈ, ਤੇ ਇੱਥੇ ਡਰਾਈਵਰ ਭਰਤੀ ਹੋ ਗਿਆ punjab police ਹਾਊਸਿੰਗ ਕਾਰਪੋਰੇਸ਼ਨ ਦੇ ਵਿੱਚ।
ਹੂੰ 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 ਹੂੰ
ਉਹ ਰਾਮਦਾਸੀ ਸੀ ਤੇ ਇਹ ਰਾਜਪੂਤ ਸੀ, ਤੇ ਉਹ ਦਸ ਤਿੰਨ ਇਕਾਹਠ ਉਹਦਾ ਜਨਮ ਸੀ ਤੇ ਦਸ ਤਿੰਨ ਇਕਾਹਠ ਕੋਈ ਸਰਟੀਫਿਕੇਟ ਇਹਦਾ ਵਰਤ ਲਿਆ ਇਹਦਾ, same date of birth, same ਸੱਤਵੀਂ ਸਰਟੀਫਿਕੇਟ ਕੁਆਲੀਫਿਕੇਸ਼ਨ ਤੇ ਨੌਕਰੀ।
ਹੂੰ ਹੂੰ
ਭਾਈ ਸਾਹਿਬ ਇੱਕ ਸਰਟੀਫਿਕੇਟ, ਉਹ ਬੰਦਾ ਬਿਆਲੀ ਸਾਲ ਨੌਕਰੀ ਕਰ ਗਿਆ, ਅਠਾਈ ਸਾਲ ਨੌਕਰੀ ਕਰ ਗਿਆ ਇਹ ਉਹਦੇ ਸਰਟੀਫਿਕੇਟ ਤੇ ਹੀ ਇਹ।
ਹੂੰ ਅੱਛਾ ਸਿੱਧੂ ਸਾਹਿਬ, ਤੁਹਾਡਾ ਇਸ ਪਰਿਵਾਰ ਨਾਲ ਰਿਸ਼ਤਾ ਉਦੋਂ ਜੁੜਿਆ ਜਦੋਂ ਤੁਹਾਡੀ ਬੇਟੀ ਦਾ ਵਿਆਹ ਹੁੰਦਾ ਹਰਪ੍ਰੀਤ ਦੇ ਨਾਲ।
ਜੀ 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 ਨਹੀਂ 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 ਕੋਈ ਕੋਈ ਨਹੀਂ, it was arranged marriage.
ਉਸ ਤੋਂ ਪਹਿਲਾਂ ਕਿਸੇ ਤਰ੍ਹਾਂ ਦੀ ਕੋਈ ਸਾਂਝ ਕੋਈ ਨਹੀਂ? ਅੱਛਾ, ਉਹ ਲਵ ਮੈਰਿਜ ਸੀ, ਅਰੇਂਜ ਮੈਰਿਜ? ਅੱਛਾ, ਹਰਪ੍ਰੀਤ ਦਾ ਦੂਜਾ ਵਿਆਹ ਸੀ
ਹਾਂਜੀ। ਹਰਪ੍ਰੀਤ ਦਾ ਦੂਜਾ ਵਿਆਹ ਸੀ। He was married to an I A S officer's girl.
ਜੀ।
ਉਹ ਵੀ ਇਹਨੇ ਇਦਾਂ ਕਹਿ ਲਓ ਕਿ ਜਦੋਂ ਬੰਦਾ ਮੁਰਗੀ ਖਾਣ ਨੂੰ ਪੈ ਜੇ।
ਨਾ ਨਾਮ ਜੇ ਦੱਸੋ।
ਨਹੀਂ ਜੀ, I think he is eighty-four batch I A S officer, K B S Sidhu Sahib ਦੇ ਬੈਚਮੇਟ ਸੀਗੇ, ਰਾਜਸਥਾਨ ਕੈਡਰ।
ਅੱਛਾ, ਠੀਕ ਹੈ। ਅੱਛਾ,
ਤੇ ਕਿਉਂਕਿ ਲੜਕੀ ਦਾ ਮਾਮਲਾ ਹੈ,
ਤੇ ਤੁਹਾਡੀ ਬੇਟੀ ਦੀ ਪਹਿਲੀ ਮੈਰਿਜ ਸੀ?
ਮੇਰੀ ਬੇਟੀ ਤਾਂ ਸਾਰੀ ਚੌਵੀ ਸਾਲ ਦੀ ਸੀ ਜੀ, ਪੌਣੇ ਚੌਵੀ ਸਾਲ ਦੀ।
ਅੱਛਾ ਅੱਛਾ ਅੱਛਾ।
ਹਾਂ, she is M B B S doctor ਜੀ।
ਰਿਸ਼ਤਾ ਠੀਕ ਲੱਗਿਆ ਸੀ, ਕਿਉਂ ਵਿਆਹਤੀ ਸੀ?
ਰਿਸ਼ਤਾ ਜੀ ਲੜਕਾ ਦੇਖੋ, ਇੱਕ ਕਹਿੰਦਾ ਹੁੰਦਾ ਨਾ ਇੱਕ ਇੱਕ ਵੀ ਚਲੋ ਆਈਏਐਸ ਅਲਾਈਡ ਹੈਗਾ ਜੀ ਐਂਡ ਦਿੱਲੀ ਵਿੱਚ he was posted at a good post ਜੀ।
ਵੀ ਆਈਏਐਸ ਹੈ। ਹੂੰ posted ਹੈ।
ਤੇ ਬੇਟੀ ਡਾਕਟਰ ਆ, ਮੈਂ ਕਿਹਾ ਇੱਥੇ ਚਲੋ ਡੈਪੂਟੇਸ਼ਨ ਤੇ ਉੱਥੇ ਦਿੱਲੀ ਚਲੀ ਜਾਏਗੀ ਜੀ ਤੇ ਦੋਨੇ ਆਰਾਮ ਨਾਲ ਮੌਜਾਂ ਕਰਨਗੇ।
ਹੂੰ ਹੂੰ
ਮੈਨੂੰ ਕਹਿੰਦਾ, ਡੈਡੀ, ਉੱਥੇ ਇੱਕ ਸਕੂਲ ਹੈਗਾ ਕਨੌਟ ਪਲੇਸ ਦੇ ਵਿੱਚ, ਸਾਡੇ ਆਈਏਐਸ ਅਫਸਰਸ ਲਈ ਉਹਨਾਂ ਦੀ ਫਿਫਟੀ ਪਰਸੈਂਟ ਰਿਜ਼ਰਵੇਸ਼ਨ ਹੈ, ਇਹ ਉਹ, ਮਤਲਬ ਕਿ ਉਹ ਸੋ ਮਤਲਬ ਕਿ ਸਰਸਵਤੀ ਉਸਦੀ ਜ਼ਬਾਨ ਤੇ ਬੈਠੀ ਹੋਈ ਹੈ। ਉਹਦੇ ਇੰਟਰਵਿਊ 'ਚ ਦੋ ਸੌ ਚਾਰ ਨੰਬਰ ਆਏ ਸੀਗੇ ਦੋ ਸੌ ਮਤਲਬ ਸੱਠਾਂ ਦੇ ਵਿੱਚੋਂ।
ਹੂੰ ਹੂੰ
ਤੇ ਚਲੋ anyway, that's a part and parcel of the game ਜੀ।
ਹੂੰ ਹੂੰ ਕਹਾਣੀ ਸਾਰੀ ਉੱਥੋਂ ਹੀ ਸ਼ੁਰੂ ਹੁੰਦਾ ਜਦੋਂ ਬੇਟੀ ਨਹੀਂ ਸੁਖੀ ਵਸੀ ਉੱਥੇ।
ਹਾਂ, ਸਾਊਥ ਮਤਲਬ ਕਿ ਸਾਰਾ ਮੇਰੇ ਖਿਆਲ ਹਫ਼ਤੇ ਬਾਅਦ ਹੀ ਸ਼ੁਰੂ ਕਰਤੇ। ਚਲੋ ਆਪਾਂ ਕਾਹਨੂੰ ਇਹਨਾਂ ਗੱਲਾਂ ਜਾਣਾ ਜੀ, ਠੀਕ ਹੈ ਵੀ ਉਹ that's a different matter ਆ।
ਹੂੰ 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 ਬਿਲਕੁਲ ਠੀਕ ਹੈ। ਤੇ ਉਸ ਤੋਂ ਬਾਅਦ ਹੀ ਫਿਰ ਤੁਸੀਂ ਲੜਾਈ ਸ਼ੁਰੂ ਕੀਤੀ ਹੈ ਕਿ ਹਰਪ੍ਰੀਤ ਦਾ ਜਿਹੜਾ ਸਰਟੀਫਿਕੇਟ ਜਾਲੀ ਹੈ, ਇਸ ਚੀਜ਼ ਨੂੰ ਆਪਾਂ ਹਾਈਲਾਈਟ ਕਰੀਏ।
ਨੈਚੁਰਲ ਨੈਚੁਰਲ ਗੱਲ ਹੈ ਵੀ ਜਦੋਂ ਹੁਣ ਇੱਕ ਲੜਕੀ ਦਾ ਮੈਂ ਪਿਤਾ ਹੈਗਾ ਤੇ ਜੇ ਮੈਂ ਤਾਂ ਉਹਦੀ ਧੀ ਨਾਲ ਖੜੂੰਗਾ ਜੀ, ਜੇ ਮਰਨਾ ਵੀ ਮਰੂੰਗਾ ਤੇ ਜੀ।
ਹਾਂ, ਇੱਥੇ ਕੋਈ punjab police ਦਾ ਅਫਸਰ ਨਹੀਂ ਹੈ, ਇੱਥੇ ਇੱਥੇ ਇੱਕ ਪਿਓ ਹੈ।
ਮੈਂ ਬਿਲਕੁਲ ਪਿਓ ਪਿ ਇੱਕ ਮੈਂ ਇੱਕ ਲੜਕੀ ਦਾ ਪਿਓ ਹਾਂ ਜੀ, ਜੇ ਮੈਂ ਤਾਂ ਹੁਣ ਮਰਨਾ ਹੀ ਪੈ ਜੇ ਮੈਂ ਤਾਂ ਮਰੂੰਗਾ ਵੀ, ਤੇ ਕੁੜੀ ਪਿੱਛੇ ਮੈਂ ਮਤਲਬ ਕਿ ਕੁੜੀ ਤਾਂ ਕੋਈ ਵੀ ਹੈ, ਤੁਸੀਂ ਵੀ ਹੋ ਜੀ, let it be anybody, ਕੋਈ ਵੀ ਏ ਬੀ ਸੀ ਕੋਈ ਵੀ, ਆਪਣੀ ਧੀ ਲਈ ਤਾਂ ਬੰਦਾ ਜੀ ਜਿੰਦ ਜਾਨ ਹੀ ਲਾ ਦਿੰਦਾ।
ਹੂੰ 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 ਬਿਲਕੁਲ, ਔਲਾਦ ਲਈ ਤਾਂ ਹਰ ਮਾਪੇ ਕਰਨਗੇ।
ਅਗਲਾ ਕਹਿੰਦਾ ਵੀ ਧੀ ਤੋਂ ਵੱਡੀ ਤਾਂ ਕੋਈ, ਜੇ ਧੀ ਸੁਖੀ ਹੈ ਤੁਸੀਂ ਸੁਖੀ ਹੋ, ਧੀ ਦੁਖੀ ਹੈ।
ਹੂੰ ਉਹੀ ਉਹੀ ਕਮਾਈ ਹੈ ਮਤਲਬ ਕਹਿ ਲਓ ਔਲਾਦ ਦੀ।
ਬਿਲਕੁਲ ਆਬਵੀਅਸ।
ਅੱਛਾ, ਫਿਰ ਇਹ ਵਿੱਚ ਤੁਹਾਡੇ ਜਿਹੜੇ ਕਹੀਏ ਏਆਈਜੀ ਮਨਮੋਹਨ ਸ਼ਰਮਾ ਜਿਹੜੇ ਵਿਜੀਲੈਂਸ ਦੇ ਹੈਗੇ ਨੇ, ਜਾਂ ਇਹ ਜਿਹੜੇ ਡੀਐਸਪੀ ਨਾਮ ਤੁਸੀਂ ਵਰਿੰਦਰ ਲੈ ਰਹੇ ਹੋ, ਵਰਿੰਦਰ ਗਿੱਲ ਜਿਹੜੇ ਹੈਗੇ ਨੇ, ਜਾਂ ਵਰਿੰਦਰ ਗਿੱਲ, ਤੇ ਉਸ ਤੋਂ ਬਾਅਦ ਜਿਹੜੇ ਸਬ ਇੰਸਪੈਕਟਰ ਨੇ ਰਣਜੀਤ ਵਗੈਰਾ, ਇਹ ਸਾਰੇ ਪਿਕਚਰ 'ਚ ਕਿੱਥੋਂ ਆ ਗਏ?
ਜੀ ਜੀ ਵਰਿੰਦਰ ਵਰਿੰਦਰ ਇਹ ਪਿਕਚਰ ਦੇ ਵਿੱਚ ਹਰਪ੍ਰੀਤ ਕੇ ਸਿੰਘ ਦਾ ਇਹ ਚਾਚਾ ਜੀ ਆਪਣਾ ਇਹ ਰਣਜੀਤ ਹੈ ਜਿਹੜਾ, ਮਤਲਬ ਕਿ they are, ਮਤਲਬ ਕਿ ਹਰਪ੍ਰੀਤ ਦਾ father and Ranjit, they are first cousins, ਮਾਮੇ ਭੂਆ ਦੇ, ਸਕੀ ਸਕੇ ਮਾਮੇ ਭੂਆ ਦੇ ਭਰਾ ਹੈਗੇ ਆ।
ਅੱਛਾ, ਠੀਕ ਹੈ
ਤੇ ਹੁਣ ਰਣਜੀਤ ਦਾ ਭਰਾ ਵੀ ਜਾਲੀ ਐਸਸੀ ਬਣਿਆ ਹੋਇਆ ਜੀ, ਉਹ ਹੈਡਮਾਸਟਰ ਬਣਿਆ ਹੋਇਆ ਹੈਗਾ ਰਣਜੀਤ ਦਾ ਭਰਾ ਸਕਾ, ਹਾਂ।
ਠੀਕ ਹੈ ਠੀਕ ਹੈ।
ਤੇ ਦੂਜਾ ਉਹਦਾ ਭਰਾ ਜਿਹੜਾ ਹੈਗਾ ਉਹ ਏਐਸਆਈ ਰਣਧੀਰ ਸਿੰਘ ਸਦਰ ਥਾਣੇ ਲੱਗਾ, ਉਹ ਵੀ ਜਾਲੀ ਹੈ ਜੀ। ਅੱਗੇ ਉਹਨਾਂ ਦੇ ਬੱਚੇ ਵੀ ਜਾਲੀ ਹੈ ਜੀ।
ਹੂੰ
ਮਤਲਬ ਕਿ ਇੱਕ ਮਲਟੀਪਲੀਕੇਸ਼ਨ ਫੈਕਟਰ, ਦੋ ਦੂਣੀ ਚਾਰ, ਚਾਰ ਦੂਣੀ ਅੱਠ, ਮਤਲਬ ਕਿ ਇਹਨਾਂ ਦੇ ਤਾਂ ਜੇ ਮਤਲਬ ਪੱਚੀ ਤੀਹ ਬੰਦੇ ਇਹਨਾਂ ਦੇ ਨਿਕਲਣਗੇ ਜੀ ਜਾਲੀ, ਜੇ ਇੱਕ ਵੱਡੀ ਕਮੇਟੀ ਬਿਠਾ ਕੇ ਇਹਨਾਂ ਦੀ ਜਾਂਚ ਕਰਾਈ ਜਾਵੇ ਤਾਂ ਜੀ।
ਹੂੰ ਮਤਲਬ ਤੁਸੀਂ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਨਾਲ ਜੁੜੇ ਹੋਏ ਹੋ ਤੇ ਇਸ ਕਰਕੇ ਇਹਨਾਂ ਨੂੰ ਬੇਨਕਾਬ ਕਰ ਰਹੇ ਹੋ।
ਮੈਨੂੰ ਨਹੀਂ, ਮੈਂ ਜੀ ਮੈਨੂੰ ਤਾਂ ਇਹਨਾਂ ਨੇ ਨੇੜੇ ਨਹੀਂ ਲੱਗਣ ਦਿਆ। ਉਧਰ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਲੱਗਿਆ ਤੇ ਉਹਨਾਂ ਨੇ ਜਦੋਂ ਮੈਨੂੰ ਬੜਾ ਸਹਿਯੋਗ ਦਿੱਤਾ, ਪ੍ਰੋਫੈਸਰ ਅਨੇਕ ਸਿੰਘ ਤੇ ਆ ਬਲਬੀਰ ਸਿੰਘ ਆਲਮਪੁਰ ਜਿਹੜੇ ਹੈਗੇ ਆ ਕਾਰਕੁਨ ਹੈ, ਸੱਤਰ ਸਰਟੀਫਿਕੇਟ ਰੱਦ ਕਰਾਏ ਆ ਇਹਨਾਂ ਨੇ ਨਾਲ।
ਹੂੰ ਹੂੰ
ਫਿਰ ਸਾ ਕਿ ਮੈਨੂੰ ਤਾਂ ਪਤਾ ਵੀ ਨਹੀਂ ਸੀ ਕੀ ਇਹ ਸੋਸ਼ਲ ਜਸਟਿਸ ਡਿਪਾਰਟਮੈਂਟ ਹੁੰਦਾ ਜੀ। ਮੈਂ ਤਾਂ ਸਿੰਪਲ ਮੋਸਟਲੀ ਪੁਲਿਸ ਨੂੰ ਤਾਂ ਆਈਪੀਸੀ ਬਾਰੇ ਪਤਾ ਹੁੰਦਾ ਜੀ।
ਹੂੰ ਹੂੰ
ਹਾਂ, ਤੇ ਚਲੋ ਫਿਰ ਉਹ ਬਾਕੀ ਸੁਪਰੀਮ ਕੋਰਟ ਦੀ ਰੂਲਿੰਗ ਕੀ ਹੈ ਸਾਰਾ ਪਤਾ ਲੱਗ।
ਹੂੰ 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 ਕਿੱਦਾਂ ਹੁਣ ਤੁਹਾਡੇ ਖਿਲਾਫ ਕੋਈ ਤੁਹਾਨੂੰ ਲੱਗ ਰਿਹਾ ਪ੍ਰੋਪਗੈਂਡਾ ਹੋ ਰਿਹਾ, ਤੁਹਾਨੂੰ ਕੋਈ ਫਰੇਮ 'ਚ ਫੈਬਰੀਕੇਟ ਕੀਤਾ ਜਾ ਸਕਦਾ, ਕੀ ਕਰ ਰਿਹਾ ਮਨਮੋਹਨ ਸ਼ਰਮਾ ਦੀ ਟੀਮ?
ਨਹੀਂ, ਫਰੇਮ ਫਰੇਮ ਤਾਂ ਫਰੇਮ ਤਾਂ ਮਤਲਬ ਕਿ ਦੇਖੋ ਹੁਣ ਮੇਰੇ ਕਾਲ ਰਿਕਾਰਡ ਕਢਾਈ ਬੈਠੇ ਆ ਜੀ, ਮੈਂ ਆਮ not accused. ਇੱਕ ਜੇ ਕਿਸੇ ਤੇ ਕੋਈ ਮੁਲਜ਼ਮ ਹੋਵੇ, ਪਰਚਾ ਦਰਜ ਹੋਵੇ, ਤੁਸੀਂ ਕਾਲ ਰਿਕਾਰਡ ਤਾਂ ਕਢਾ ਸਕਦੇ ਹੋ ਤੇ ਤੁਹਾਨੂੰ ਉਹ ਪਰਚਾ ਕੁਛ ਨਹੀਂ।
ਹੂੰ ਅਕਿਊਜ਼ਡ ਵੀ ਹੁੰਦਾ ਜਦੋਂ ਪਰਚਾ ਦਰਜ ਹੋ ਗਿਆ। ਤੁਹਾਡੇ ਖਿਲਾਫ ਕੋਈ ਦਰਖਾਸਤ ਵੀ ਹੈ ਕਿਤੇ?
ਮੈਂ ਕਹਿੰਦਾ ਜੀ ਦਰਖਾਸਤ ਕੁਛ ਨਹੀਂ, ਰਣਜੀਤ ਸਿੰਘ ਹੋਰਾਂ ਦੇ ਖਿਲਾਫ ਇੱਕ ਦਰਖਾਸਤ ਸੀ, ਉਹਦੇ ਭਰਾਵਾਂ ਦੇ ਖਿਲਾਫ ਅਠਾਰਾਂ ਸੋਲਾਂ ਅੱਠ ਨੂੰ ਉਹਨਾਂ ਦੇ ਖਿਲਾਫ ਦਰਖਾਸਤ ਆਈ, ਤੇਈ ਅੱਠ ਨੂੰ ਉਹਨਾਂ ਨੂੰ ਬੁਲਾਇਆ ਗਿਆ। ਇਹਨਾਂ ਨੂੰ ਜੋ ਪਤਾ ਲੱਗਿਆ ਵੀ ਵੀ ਪਿੱਛੇ ਜਿਹੜਾ ਉਹ ਹੈਗਾ ਵੀ ਸ਼ਾਇਦ ਮੈਂ ਹੀ ਕੁਛ ਕਰ ਰਿਹਾ ਹੈਗਾ, ਤੇ ਮੇਰੀ ਇਹਨਾਂ ਨੂੰ ਪਿੰਚ ਕਰਨ ਦੇ ਲਈ ਇਹਨਾਂ ਨੇ ਕੀ ਕੀਤਾ, ਤੇਈ ਅੱਠ ਨੂੰ ਮੇਰੀ ਸੋਰਸ ਰਿਪੋਰਟ ਬਣਾ, ਤੇਈ ਅੱਠ ਤੋਂ ਬਾਅਦ ਮੇਰੀ ਸੋਰਸ ਰਿਪੋਰਟ ਬਣਾਈ ਪੰਜ ਸੱਤ ਦਿਨਾਂ ਦੇ ਵਿੱਚ ਹੀ ਸੋਰਸ ਰਿਪੋਰਟ ਬਣਾ ਕੇ ਦਸ ਦਿਨਾਂ 'ਚ ਮੇਰੀ ਵਿਜੀਲੈਂਸ ਇਨਕੁਆਇਰੀ ਖੁਲਾਤੀ ਜੀ ਇਹਨਾਂ ਨੇ ਜੀ।
ਵਿਜੀਲੈਂਸ ਚੀਫ ਵਰਿੰਦਰ ਕੁਮਾਰ ਸ਼ਰਮਾ ਜਾਂ ਡੀਜੀ ਗੌਰਵ ਯਾਦਵ ਤੱਕ ਤੁਸੀਂ ਪਹੁੰਚੇ ਹੋ, ਆਪਣੀ ਫਰਿਆਦ ਕੀਤੀ?
ਮੈਂ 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 ਗਿਆ ਸੀਗਾ ਚੀਫ ਡਾਇਰੈਕਟਰ ਸਾਹਿਬ ਨੂੰ ਮਿਲਣ ਵਾਸਤੇ, ਬੜੇ ਬਿਜ਼ੀ ਸੀਗੇ, ਬਟ ਉਹਨਾਂ ਨੇ ਕਿਹਾ ਕਿ ਤੁਸੀਂ ਡਾਇਰੈਕਟਰ ਸਾਹਿਬ ਨੂੰ ਮਿਲੋ। ਡਾਇਰੈਕਟਰ ਸਾਹਿਬ ਨੂੰ ਮਿਲ ਕੇ ਆਇਆ ਸੀ ਛੇ ਤਰੀਕ ਨੂੰ, ਬੜੀ ਅੱਛੀ ਉਹਨਾਂ ਨੇ ਮੇਰੀ ਗੱਲ ਸੁਣੀ।
ਹੂੰ
But in the it was in the pipeline ਕਿ ਮੇਰੀ, ਚਲੋ ਮੈਂ ਕਿਹਾ ਸੀ ਮੇਰੀ ਇਨਕੁਆਇਰੀ ਸਰ ਇੱਥੋਂ ਕੱਢ ਕੇ ਇਹਨਾਂ ਤੋਂ ਮੇਰੀ ਬਾਹਰ ਕਿਤੋਂ ਮਰਜ਼ੀ ਕਰਾ ਲਓ ਜੀ, ਲੁਧਿਆਣਿਓਂ ਕਰਾ ਲਓ, ਜਲੰਧਰੋਂ ਕਰਾ ਲਓ, let it be Amritsar ਤੋਂ ਕਰਾ ਲਓ, ਪਰ ਇੱਥੋਂ ਵਿਜੀਲੈਂਸ ਭਵਨ ਤੋਂ ਕੱਢ ਦਿੱਤੀ ਆ ਕਿਉਂਕਿ ਰਣਜੀਤ ਬੈਠਾ ਇੱਥੇ ਜੀ।
ਹੂੰ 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 ਹੂੰ
ਰਣਜੀਤ ਇਹ ਜੀ ਮਨਮੋਹਨ ਸ਼ਰਮਾ ਦਾ ਰੀਡਰ ਹੈ।
ਹੂੰ
Barinder Gill is directly under supervisory officer of Manmohan Sharma ji.
ਹੂੰ
ਤੇ ਹੁਣ ਮੈਨੂੰ ਹੁਣ ਬਰਿੰਦਰ ਗਿੱਲ ਜੀ ਦੇ ਦਬਕੇ ਮਾਰ ਰਹੇ ਕਿ ਤੂੰ ਸਾਡੇ ਰਣਜੀਤ ਸਿੰਘ ਦੇ ਭਰਾਵਾਂ ਦੇ ਦਫ਼ਤਰਾਂ 'ਚ ਕੀ ਲੈਣ ਗਿਆ ਜੀ, ਤੂੰ ਹਰਪ੍ਰੀਤ ਸਿੰਘ ਕੇ ਦੇ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਆ ਉਹਨਾਂ ਦੇ ਕਿਉਂ ਜਿਹੜਾ ਰਿਕਾਰਡ ਨੱਪਿਆ ਪਿਆ ਸੀਗਾ ਉਹ ਕਢਾਉਣ ਦੇ ਵਿੱਚ ਕਿਉਂ ਤੂੰ ਕਿਉਂ ਗਿਆ ਉੱਥੇ ਜੀ?
ਹੂੰ
This is not ਮਤਲਬ ਕਿ
ਨਹੀਂ ਤੇ ਵਰਿੰਦਰ ਨੂੰ ਪਤਾ ਨਹੀਂ ਕਿ ਸਾਹਮਣੇ ਕੌਣ ਹੈ? ਏਆਈਜੀ ਹੋ ਤੁਸੀਂ ਵੀ, ਤੁਸੀਂ ਵੀ ਬੜੇ ਰਿਸਪੈਕਟਫੁਲ ਸੀਟ ਤੇ ਬੈਠੇ ਹੋ।
ਜਦੋਂ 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 ਵਿਜੀਲੈਂਸ ਦਾ ਹੋਵੇ ਨਾ ਜੀ, ਉਹ ਕੀ ਕਹਿੰਦੇ ਹਾਂ ਹਾਂ ਸੀਟ ਜਦੋਂ ਉੱਥੋਂ ਹੋਵੇ ਨਾ, it's obviously ਤਕੜੇ ਦਾ ਸੱਤੀ ਵੀਹ ਸੌ ਜੀ, ਠੀਕ ਹੈ ਨਾ।
ਚੱਕਰੀ ਜਿਹੜੀ ਕਹਿੰਦਾ ਸਿਰ ਤੇ ਘੁਮਾ ਦਾਂਗੇ। ਹੂੰ ਹੂੰ
ਉਹ ਹੁਣ ਉਹ ਗੱਲ ਆ ਵੀ ਭਾਈ ਉਹ ਤਕੜਾ ਤੇ ਮੈਂ ਹੁਣ ਮੈਂ ਇੱਧਰ ਬੈਠਾ ਹਿਊਮਨ ਰਾਈਟਸ ਚਲਾ ਕਹਿੰਦਾ ਇਹ ਕੀ ਮੇਰਾ ਕੀ ਕਰ ਲੂਗਾ ਇਹ, ਉਹ ਕਹਿੰਦਾ ਇਹਦਾ ਮੈਂ ਕਰ ਸਕਦਾ ਇਹਦਾ ਕਹਿੰਦਾ, ਠੀਕ ਹੈ।
ਹੂੰ ਰਿਟਾਇਰਮੈਂਟ ਤੁਹਾਡੀ ਨੇੜੇ ਹੈ, ਤੁਹਾਨੂੰ ਕਿਤੇ ਝੂਠਾ ਫਸਾਇਆ ਜਾ ਸਕਦਾ, ਕੁਝ ਕੀਤਾ ਜਾ ਸਕਦਾ ਧੱਕਾ ਤੁਹਾਡੇ ਨਾਲ?
ਮੈਂ ਨਹੀਂ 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 ਨਹੀਂ, ਮੈਂ ਬੜੇ ਮੁੱਖ ਮੰਤਰੀ ਸਾਹਿਬ ਬੜੇ ਬਹੁਤ ਮਿਹਰਬਾਨ ਹੈਗੇ ਹੈਗੇ ਆ ਜੇ ਉਹਨਾਂ ਨੂੰ, ਚਲੋ ਅੱਜ ਤੱਕ ਤਾਂ ਪਤਾ ਨਹੀਂ, ਅੱਜ ਪਤਾ ਲੱਗ ਗਿਆ।
ਕੀ ਮਹਿਸੂਸ ਕਰਦੇ ਹੋ? ਪਰਿਵਾਰ ਨਾਲ ਕੋਈ ਇੰਜਸਟਿਸ ਹੋ ਸਕਦਾ ਹੈ? ਹੂੰ
ਮੈਂ ਕਹਿੰਦਾ ਜੀ ਇੱਕ ਨਵੇਂ ਰੁਪਏ ਦਾ ਰਵਾਦਾਰ ਨਹੀਂ ਜੀ, ਇੱਕ ਨਵੇਂ ਰੁਪਏ ਦਾ ਵੀ।
ਹੂੰ
ਤੇ ਮੈਂ ਕਹਿੰਦਾ ਦੋ ਸੌ ਸਾਲ ਪੁਰਾਣੇ ਤੁਸੀਂ ਜ਼ਰਾ ਬਠਿੰਡੇ ਘਰ ਦੇਖ ਲਓ, ਹੋਰ ਦੇਖ ਲਓ ਜੀ, ਪੁਰਾਣੀਆਂ ਜ਼ਮੀਨ ਮੈਂ ਪੰਜ ਛੇ ਕਿੱਲੇ ਨੌਕਰੀ ਤੋਂ ਬਾਅਦ ਵੇਚੀ ਜ਼ਰੂਰ ਹੈ ਪਰ ਖਰੀਦਿਆ ਕੱਖ ਨਹੀਂ ਹੈ ਜੀ।
ਵਿਜੀਲੈਂਸ ਦਾ ਤਾਂ ਇਹ ਕਹਿ ਰਹੀ ਹੈ ਡੇਢ ਸਾਲ ਤੋਂ ਤੁਸੀਂ ਡਿਊਟੀ ਨਹੀਂ ਪਹੁੰਚ ਰਹੇ।
ਭਾਈ ਸਾਹਿਬ ਦੇਖੋ ਹੱਦ ਹੋ ਗਈ, ਕੁਛ ਹੀ ਕਹਿ ਸਕਦੇ ਹੋ ਤਾਂ ਜੀ, ਮੈਥੋਂ ਪੁੱਛ ਤਾਂ ਲੈਂਦੇ ਜੀ। ਜੇ ਨਹੀਂ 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 ਨਹੀਂ, ਜੇ ਮੈਂ ਡਿਊਟੀ ਤੇ ਨਹੀਂ, ਮੇਰੇ ਐਡੀਸ਼ਨਲ ਡੀਜੀਪੀ ਮੇਰੇ ਉੱਤੇ ਬੈਠੇ ਆ, ਮੇਰੇ ਆਈਜੀ ਬੈਠੇ ਆ, ਹੋਰ ਬੈਠੇ ਹੈਗੇ ਆ, ਸਾਰੇ ਬੈਠੇ ਹੈਗੇ ਆ ਜੀ, ਠੀਕ ਹੈ ਨਾ।
ਨਹੀਂ, ਘੱਟੋ ਘੱਟ ਉਹਨਾਂ ਨੇ ਇਹ ਤਾਂ ਹੋਏਗਾ ਤੁਸੀਂ ਤਾਂ ਸੀਨੀਅਰ ਹੋ, ਮਨਮੋਹਨ ਸ਼ਰਮਾ ਵੀ ਤੁਹਾਡੇ ਤੋਂ ਜੂਨੀਅਰ ਹੋਣਗੇ ਸ਼ਾਇਦ, ਡੀਆਈਜੀ ਬੈਠੇ ਹੈ।
ਸਰਕਾਰ ਨੂੰ ਤਨਖਾਹ ਦੇ ਰਹੀ ਹੈ ਤੇ ਤਨਖਾਹ ਬੰਦ ਕਰ ਦਿੰਦੀ, ਠੀਕ ਹੈ ਨਾ ਜੀ। ਇਹ ਤਾਂ ਮਰਜ਼ੀ ਨਾਲ ਹੀ ਮਰਜ਼ੀ ਹੈ ਜੀ।
ਹੂੰ ਤੁਸੀਂ ਰੂਟੀਨ 'ਚ ਡਿਊਟੀ ਜਾ ਰਹੇ ਹੋ ਆਪਣੇ?
ਭਾਈ ਸਾਹਿਬ ਹੱਦ ਹੋ ਗਈ।
ਹੂੰ
ਐਵਰੀਥਿੰਗ is on record ਜੀ, everything is on record.
ਹੂੰ
Duty ਤੁਸੀਂ ਭੱਜ ਕਿੱਦਾਂ ਸਕਦੇ ਹੋ? ਮੈਂ ਹੁਣ ਇੱਥੋਂ ਜੇ ਮੈਂ ਚੰਡੀਗੜ੍ਹ 'ਚ ਰਹਿ ਰਿਹਾ, ਚੰਡੀਗੜ੍ਹ ਮੈਂ ਚੰਡੀਗੜ੍ਹ ਤੋਂ ਭੱਜੂ ਕਿਤੇ ਜਾਊਂਗਾ? ਛੁੱਟੀ ਲੈ ਕੇ ਜਾਊਂਗਾ। ਮੈਂ ਛੁੱਟੀਆਂ ਲਈਆਂ ਹੋਈਆਂ ਹੈਗੀਆਂ, ਮੇਰੇ ਦਫ਼ਤਰ ਨੇ ਛੁੱਟੀਆਂ ਦਿੱਤੀਆਂ, ਜੇ ਮੈਂ ਜਾਣਾ ਛੁੱਟੀਆਂ ਲੈ ਕੇ ਗਿਆ ਹੈਗਾ ਜੀ।
ਤੇ ਕੀ ਇਹ ਸਾਰਾ ਪ੍ਰੋਪਗੈਂਡਾ ਕੀ ਲੱਗ ਰਿਹਾ ਫਿਰ ਤੁਹਾਨੂੰ ਇਹ?
ਪ੍ਰੋਪੋਗੰਡਾ ਤਾਂ ਤੁਹਾਨੂੰ ਪਤਾ ਹੀ ਹੈ ਜੀ, ਉਹ ਮੇਰਾ ਸਨ ਇਨ ਲਾ I S ਹੈਗਾ ਜੀ, ਤੇ ਉਹ ਚਾਚਾ ਰਣਜੀਤ ਸਿੰਘ ਆ, ਰਣਜੀਤ ਸਿੰਘ ਦੇ ਵੀ ਸਾਰੇ ਰਿਸ਼ਤੇਦਾਰ ਜਾਲੀ, ਹਰਪ੍ਰੀਤ ਸਿੰਘ ਵੀ ਜਾਲੀ I S.
ਹੂੰ ਹੂੰ
ਹੁਣ ਆਪਦੇ ਬਚ ਬਚਾਅ ਦੇ ਲਈ ਮੈਨੂੰ ਫਸਾਉਣਾ ਚਾਹੁੰਦੇ ਸੀ ਵੀ ਇਹਨੂੰ ਫੜ ਫੁੜ ਕੇ ਅੰਦਰ ਦੇ ਦਈਏ ਜੀ, ਤਾਂ ਕਿ ਇੱਕ ਵਾਰੀ ਅੰਦਰ ਹੋ ਜੇ, ਕਿਸੇ ਵੀ ਕੇਸ ਕੂਸ ਹੋ ਜੇ ਤਾਂ ਅਸੀਂ ਬਚ ਜਾਂਗੇ ਬਸ, ਵੀ ਸਾਡਾ ਖਹਿੜਾ ਛੱਡ ਦੂਗਾ ਇਹ, ਹੱਥ ਤੋਂ ਬੰਨ੍ਹ ਕੇ ਆਖੋ ਜੀ ਤੁਸੀਂ ਮੇਰਾ ਮੇਰੇ ਵੱਲ ਝਾਕੋ, ਮੈਂ ਤੁਹਾਡੇ ਵੱਲ ਹੀ ਝਾਕਦਾ ਬਸ।
ਹੂੰ ਸੋ ਮਾਲਵਿੰਦਰ ਸਿੰਘ ਸਿੱਧੂ ਜਿਹੜੇ ਏਆਈਜੀ ਨੇ ਹਿਊਮਨ ਰਾਈਟ ਡਿਪਟੀ, ਮਾਫ ਕਰਨਾ, ਜਿਹੜੇ ਡਿਪਟੀ ਐਸਪੀ ਬਰਿੰਦਰ ਗਿੱਲ ਨੇ ਵਿਜੀਲੈਂਸ ਦੇ ਵਿੱਚ ਹੈਗੇ ਨੇ, ਰਾਜਪੁਰਾ ਦੇ ਜਿਹੜੇ ਆਪਾਂ ਕਹੀਏ ਕੈਂਪ ਆਫਿਸ ਚੱਲਦਾ ਵਿਜੀਲੈਂਸ ਤੇ ਮਨਮੋਹਨ ਸ਼ਰਮਾ ਜਿਹੜੇ ਆਈਜੀ ਨੇ ਉਹਨਾਂ ਦੀ ਟੀਮ ਦਾ ਐਸਾ ਉਹਨਾਂ ਦੋਸ਼ ਲੱਗ ਨੇ। ਸਿੱਧਾ ਆਪਾਂ ਕਾਲ ਹੁਣ ਮਨਮੋਹਨ ਸ਼ਰਮਾ ਉਹਨਾਂ ਨੂੰ ਹੀ ਲਾ ਰਹੇ ਹਾਂ, ਕਿੱਦਾਂ ਦਾ ਰਿਸਪੌਂਸ ਆਂਦਾ ਉਹਨਾਂ ਦਾ, ਜੋ ਗੱਲਾਂ ਸਿੱਧੂ ਸਾਹਿਬ ਉਹਨਾਂ ਨੇ ਕਹੀਆਂ ਨੇ ਕਿ ਮੈਨੂੰ ਇਹ ਇਸ ਤਰ੍ਹਾਂ ਪਰੇਸ਼ਾਨ ਕਰ ਰਹੇ ਨੇ।
ਕਾਲ ਲਾਤੀ ਹੈ ਜੀ। ਮਨਮੋਹਨ ਸ਼ਰਮਾ ਜੀ ਗੱਲ ਕਰ ਰਹੇ ਨੇ, ਆਈ ਜੀ ਸਾਹਿਬ?
ਹਾਂਜੀ।
ਮਨਮੋਹਨ ਸ਼ਰਮਾ ਜੀ, ਮੈਂ ਬਲਜੀਤ ਮਰਵਾਹਾ ਪੱਤਰਕਾਰ ਮੋਹਾਲੀ ਤੋਂ ਗੱਲ ਕਰ ਰਿਹਾ ਜੀ।
ਹਾਂਜੀ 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 ਜੀ।
ਅੱਜ ਸ਼ਰਮਾ ਜੀ ਮਾਲਵਿੰਦਰ ਸਿੰਘ ਸਿੱਧੂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਮੋਹਾਲੀ ਦੇ ਵਿੱਚ,
ਅੱਛਾ ਜੀ।
ਤੇ ਤੁਹਾਡੀ ਟੀਮ ਦੇ ਜਿਹੜੇ ਡਿਪਟੀ ਐਸਪੀ ਨੇ ਬਰਿੰਦਰ ਗਿੱਲ, ਕਹਿੰਦੇ ਵੀ ਝੂਠਾ ਫਸਾ ਸਕਦੇ ਹੋ ਉਹਨਾਂ ਨੂੰ, ਕੋਈ ਉਹਨਾਂ ਖਿਲਾਫ ਸ਼ਿਕਾਇਤ ਨਹੀਂ ਹੈ, ਖਬਰਾਂ ਚਲਾਈਆਂ ਜਾ ਰਹੀਆਂ ਨੇ ਕਿ ਸਿੱਧੂ ਸਾਹਿਬ ਡੇਢ ਸਾਲ ਤੋਂ ਡਿਊਟੀ ਤੇ ਨਹੀਂ ਆ ਰਹੇ, ਕਿ ਤੁਸੀਂ ਸਾਰਾ ਕੁਝ ਕਰਵਾ ਰਹੇ ਹੋ ਇਹ।
ਅੱਛਾ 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 ਜੀ।
ਕੀ ਕਹਿਣਾ ਚਾਹੋਗੇ ਸ਼ਰਮਾ ਜੀ ਇਸ ਬਾਰੇ, ਜੋ ਸਿੱਧੂ ਸਾਹਿਬ ਦੋਸ਼ ਲਾ ਰਹੇ ਨੇ ਤੁਹਾਡੇ ਤੇ?
ਇਹ ਤਾਂ ਜੀ ਕੋਈ ਇਹਨਾਂ ਦੀ ਵਿਜੀਲੈਂਸ ਇਨਕੁਆਇਰੀ ਚੱਲ ਰਹੀ ਹੈ ਕੋਈ ਆਪਣਾ ਇਹਨਾਂ ਦੀ ਇੱਕ ਤਾਂ ਡੀ ਏ ਦਾ ਕੇਸ ਹੈ, ਪ੍ਰਾਪਰਟੀਆਂ ਪ੍ਰਾਪਰਟੀਆਂ ਬਾਰੇ ਆ, ਤੇ ਇੱਕ ਐਲੀਗੇਸ਼ਨ ਇਹ ਆ ਵੀ ਇਹ ਆਪਣਾ ਆਈ ਜੀ ਬਣ ਕੇ ਇਲਾਕੇ ਦੇ ਵਿੱਚ ਰਿਕਾਰਡ ਇਕੱਠਾ ਕਰਦੇ ਆ, ਆਈ ਜੀ ਵਿਜੀਲੈਂਸ ਬਣ ਕੇ।
ਜੀ। ਅੱਛਾ ਜੀ।
ਉੱਥੇ ਅਫਸਰਾਂ ਨੂੰ ਕਹਿ ਰਿਹਾ ਵੀ ਮੈਂ ਆਈ ਜੀ ਵਿਜੀਲੈਂਸ ਆ। ਉਹ ਅਫਸਰਾਂ ਨੇ ਆ ਕੇ ਸਾਨੂੰ ਸਟੇਟਮੈਂਟਾਂ ਵੀ ਦਿੱਤੀਆਂ ਵੀ ਸਾਨੂੰ ਦਬਕੇ ਮਾਰ ਕੇ ਸਾਡੇ ਕੋਲ ਰਿਕਾਰਡ ਲੈ ਕੇ ਜਾਂਦਾ, ਗਨਮੈਨ ਲੈ ਕੇ ਰੋਜ਼ ਆ ਜਾਂਦੇ ਨੇ, ਇਹ ਚੀਜ਼ ਕਰਦਾ।
ਜੀ।
ਤਾਂ ਉਹ ਫਿਰ ਸਾਡੀ ਸੋਰਸ ਬੋਰਡ ਬਣ ਕੇ ਡੀ ਜੀ ਪੀ ਸਾਹਿਬ ਵੱਲੋਂ ਅਪਰੂਵ ਹੋ ਕੇ ਉਹ ਇਨਕੁਆਇਰੀ ਚੱਲਦੇ ਆ। ਉਹਦੇ ਸੰਬੰਧ ਵਿੱਚ ਇਹਨੂੰ ਬੁਲਾ ਰਹੇ ਨੇ ਡੀ ਐਸ ਪੀ ਸਾਹਿਬ, ਤੇ ਉਹਦੇ ਸੰਬੰਧ ਵਿੱਚ ਇਹ ਉਹ ਤੋਂ ਭੱਜਦੇ ਪਏ ਆ ਵੀ ਉਹਦਾ ਜਵਾਬ ਨਹੀਂ ਦੇ ਰਹੇ, ਤੇ ਉਹ ਆਹ ਚੀਜ਼ ਹੋ ਰਹੀ।
ਸਿੱਧੂ ਸਾਹਿਬ ਕਹਿੰਦੇ ਬਕਾਇਦਾ ਦਫ਼ਤਰ ਗਏ ਸੀ ਵਰਿੰਦਰ ਗਿੱਲ ਉਹਨਾਂ ਦੇ, ਉਹਨਾਂ ਨੇ ਇਹਨਾਂ ਦੇ ਕਾਗਜ਼ਾਤ ਲੈਣ ਤੋਂ ਮਨਾ ਕਰਤਾ, ਜੋ ਇਹ ਡਾਕੂਮੈਂਟ ਦੇ ਕੇ ਆਏ ਸੀਗੇ ਆਪਣੇ ਵੱਲੋਂ, ਉਹ ਫੜੇ ਹੀ ਨਹੀਂ ਗਿੱਲ ਸਾਹਿਬ ਨੇ।
ਜਿਹੜੇ ਨਾ ਡਾਕੂਮੈਂਟ ਇੱਦਾਂ ਨਹੀਂ ਹੁੰਦਾ, ਜਿਹੜਾ ਨਾ ਸਾਡੇ ਕੋਲ ਜਿੱਦਾਂ ਹੁਣ ਕੋਈ ਡੀ ਏ ਦਾ ਕੇਸ ਹੁੰਦਾ ਆ, ਹੁਣ ਅਸੀਂ ਆਪਾਂ ਇਨਕੁਆਇਰੀ ਕਰਦੇ ਹਾਂ, ਉਹਨੂੰ ਕਹਿੰਦੇ ਸਰ ਆਹ ਸਾਡੇ ਕੁਐਸਚਨਾਂ ਦਾ ਜਵਾਬ ਦਿਓ,
ਜੀ। ਜੀ।
ਉਹਦਾ ਜਵਾਬ ਦੇਣਾ ਬਣਦਾ ਨਾ ਇਹਨਾਂ ਨੂੰ। ਇਹ ਜਵਾਬ ਦੇਣ ਦੀ ਬਜਾਏ ਇਹ ਮਿਸਬਿਹੇਵ ਕਰਕੇ ਗਏ ਉਹਨਾਂ ਨਾਲ।
ਅੱਛਾ ਜੀ।
ਹਾਂਜੀ, ਇਹ this is the reality. ਉਹ ਸਾਡੇ ਕੋਲ we have the all recording.
Press conference 'ਚ ਵੀ ਇਹਨਾਂ ਨੇ ਰਿਕਾਰਡਿੰਗਾਂ ਸੁਣਾਈਆਂ ਨੇ, ਜਿੱਦਾਂ ਦਾ ਕਹਿੰਦੇ ਉਹ ਗੱਲਬਾਤ ਕਰਦੇ ਪਏ ਨੇ ਕਿ ਜੋ ਅਸੀਂ ਕਹਿ ਰਹੇ ਹਾਂ ਉਹੀ ਚੀਜ਼ ਹੋਏਗੀ, ਗਿੱਲ ਸਾਹਿਬ ਕਹਿ ਰਹੇ ਨੇ ਸਿੱਧੇ ਤੌਰ ਤੇ ਇਹਨਾਂ ਨੂੰ।
ਉਹ ਤਾਂ ਤੁਸੀਂ ਡਿਪਟੀ ਸਾਹਿਬ ਕੋਲ ਵੀ ਰਿਕਾਰਡਿੰਗ ਹੈਗੀ ਹੈ ਸਾਰੀ। ਉਹ ਉਹ ਤਾਂ ਉਹਦਾ ਉਹਨਾਂ ਦਾ ਡਿਪਟੀ ਸਾਹਿਬ ਦਾ ਮਤਲਬ ਹੈ ਜੋ ਅਸੀਂ ਤੁਹਾਡੀ ਇਨਕੁਆਇਰੀ ਕਰਦੇ ਅਸੀਂ ਉਹ ਕਰਾਂਗੇ, ਤੁਹਾਡੀ ਉਹਨਾਂ ਨਾਲ ਨਹੀਂ ਅਸੀਂ ਡੀਲ ਕਰਾਂਗੇ। ਜੋ ਅਸੀਂ ਤੁਹਾਨੂੰ ਕੁਐਸਚਨ ਪੁੱਟ ਕਰਦੇ, ਸਾਨੂੰ ਸਾਡੇ ਕੁਐਸਚਨਾਂ ਦਾ ਆਨਸਰ ਦਿਓ। This is ਇਹ ਮਤਲਬ ਹੈ ਉਹਦਾ।
ਠੀਕ ਹੈ। ਅੱਛਾ ਜੀ। ਅੱਛਾ, ਇਸ ਤੋਂ ਇਲਾਵਾ ਮੇਨ ਉਹ ਵਜ੍ਹਾ ਦੱਸ ਰਹੇ ਆ, ਕਹਿੰਦੇ ਕਿ ਮਨਮੋਹਨ ਸ਼ਰਮਾ ਨੂੰ ਵੀ ਸ਼ਾਇਦ ਮਜਬੂਰੀ ਹੋ ਸਕਦੀ ਹੈ, ਕਿਉਂਕਿ ਤੁਹਾਡੇ ਜਿਹੜੇ ਸਬ ਇੰਸਪੈਕਟਰ ਨੇ ਰਣਜੀਤ ਸਿੰਘ, ਉਹਨਾਂ ਦਾ ਭਤੀਜਾ ਇਹਨਾਂ ਦਾ ਜਵਾਈ ਰਹਿ ਚੁੱਕਿਆ ਹੈ ਤੇ ਉਹਦਾ ਸਾਰਾ ਇਸ਼ੂ ਹੈਗਾ ਕਾਸਟ ਰਿਲੇਟਡ ਜੋ ਨੇ।
ਨਹੀਂ ਨਹੀਂ, ਤੁਹਾਨੂੰ ਨਾ ਸ਼ਾਇਦ I think ਤੁਹਾਨੂੰ ਇਹਨਾਂ ਨੇ ਪ੍ਰੋਪਰ ਸਟੋਰੀ ਨਹੀਂ ਦੱਸੀ ਇਹਨਾਂ ਨੇ।
ਜੀ।
ਇਹ ਨਾ ਇਹਨਾਂ ਦਾ ਇਹਨਾਂ ਦਾ ਕੋਈ ਮਲਵਿੰਦਰ ਜੀ ਦਾ ਕੋਈ ਆਈ ਸੀ ਐਸ ਕੋਈ ਹੈ, ਕੋਈ ਆਫੀਸਰ ਹੈ, ਉਹਨਾਂ ਨਾਲ ਕੋਈ ਇਹਨਾਂ ਦਾ ਆਪਸ 'ਚ ਕੋਈ ਰਿਲੇਸ਼ਨ, ਕੋਈ ਇਹਨਾਂ ਦੀ ਲੜਕੀ ਮੈਰਿਡ ਹੈ ਉਹਦੇ ਨਾਲ, ਤੇ ਉਹ ਹਾਂਜੀ ਹਾਂਜੀ ਉਹ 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 ਹੈਗਾ ਰਣਜੀਤ ਰਣਜੀਤ ਉਹਨਾਂ ਦਾ ਕੁਛ ਦੂਰੋਂ ਰਿਸ਼ਤੇਦਾਰ ਹੈ ਕੋਈ ਉਹਨਾਂ ਦਾ, ਭਤੀਜਾ ਲੱਗਦਾ ਹੈ।
ਹਾਂਜੀ, ਉਹ ਸੈਪਰੇਟਡ ਹੈਗੀ ਹੈ ਸ਼ਾਇਦ, ਤਲਾਕ ਦੀ ਉਹਦੀ ਚੱਲਦੀ ਪਈ ਹੈ ਕਾਰਵਾਈ। ਭਤੀਜਾ ਲੱਗਦਾ ਉਹਨਾਂ ਦਾ, ਭਤੀਜਾ ਲੱਗਦਾ। ਹਾਂਜੀ।
ਤੇ ਇਹ ਇਹਨਾਂ ਦੀ ਨਾ ਜਿਹੜੀ ਜਦੋਂ ਮੈਂ ਕ੍ਰਾਈਮ ਦੇ ਵਿੱਚ ਸੀਗਾ ਅੱਜ ਤੋਂ ਤਿੰਨ ਸਾਲ ਪਹਿਲਾਂ, ਇਹਦੀ ਇਨਕੁਆਇਰੀ ਮੈਂ ਹੀ ਕੀਤੀ ਸੀ।
ਜੀ। ਅੱਛਾ ਜੀ।
ਉਦੋਂ ਵੀ ਰਣਜੀਤ ਮੇਰੇ ਨਾਲ ਰੀਡਰ ਸੀਗਾ ਤੇ ਮੈਂ ਹੀ ਇਹਨੂੰ ਅਰੈਸਟ ਕਰਾਇਆ ਸੀ, ਜਿਹੜਾ ਇਹਦਾ ਇਹਦਾ ਇਹਨਾਂ ਇਹਦਾ ਜਵਾਈ ਹੈ ਜਿਹੜਾ ਹਰਪ੍ਰੀਤ ਨੂੰ ਮੈਂ ਹੀ ਅਰੈਸਟ ਕਰਵਾਇਆ ਸੀ ਉਹਦੇ ਖਿਲਾਫ ਲੈ ਕੇ।
ਅੱਛਾ ਜੀ।
ਇਹੀ ਰਣਜੀਤ ਉਹ ਸੀਗਾ। ਉਦੋਂ ਤਾਂ ਰਣਜੀਤ ਨੇ ਇਹਦੀ ਹੈਲਪ ਨਹੀਂ ਕੀਤੀ ਆਪਣੀ, ਉਹਦੀ ਹੁਣ ਕਾਹਦੀ ਕਰਨੀ ਹੈ?
ਠੀਕ ਹੈ।
ਇਹਨੂੰ ਇਹਨੂੰ ਇਹ ਕੁਐਸਚਨ ਪੁੱਟ ਕਰਨਾ ਸੀਗਾ ਵੀ ਤੇ- ਤੇ ਵੀ ਉਹਦੀ ਅਰੈਸਟ ਰਣਜੀਤ ਨੇ ਰਿਪੋਰਟ ਬਣਾ ਕੇ, ਏ ਆਈ ਜੀ ਸਾਹਿਬ ਮੈਂ ਹੀ ਰਿਪੋਰਟ ਬਣਾ ਕੇ ਇਹਦੀ ਜਵਾਈ ਨੂੰ ਅਰੈਸਟ ਮੈਂ ਹੀ ਕਰਵਾਇਆ ਸੀ।
ਠੀਕ ਹੈ ਸ਼ਰਮਾ ਜੀ, ਜੋ ਤੁਸੀਂ ਕਿਹਾ ਸੀ ਉਸ ਚੀਜ਼ ਨੂੰ ਵੀ ਦੱਸ ਰਹੇ ਹੋ ਵੀ ਫੇਅਰ ਇਨਕੁਆਇਰੀ ਤੁਹਾਡੇ ਵੱਲੋਂ ਹੋਏਗੀ ਜੇਕਰ ਕੋਈ ਕੰਪਲੇਂਟ ਚੱਲ ਰਹੀ ਹੈ ਇਹਨਾਂ ਖਿਲਾਫ।
ਬਿਲਕੁਲ ਬਿਲਕੁਲ ਹੰਡਰਡ ਪਰਸੈਂਟ, ਬਿਲਕੁਲ ਹੰਡਰਡ ਪਰਸੈਂਟ, ਕੋਈ ਇਹ ਉਹ ਨਹੀਂ ਹੋਊਗਾ ਕੋਈ। ਪਹਿਲਾਂ ਵੀ ਇਹਨੂੰ ਇਨਸਾਫ ਦਿੱਤਾ ਸੀ, ਮੈਂ ਹੀ ਦਿੱਤਾ ਸੀ ਇਨਸਾਫ ਇਹਨਾਂ ਨੂੰ।
ਠੀਕ ਹੈ।
ਤੇ ਹੁਣ ਵੀ ਜੋ ਕਾਨੂੰਨ ਦੇ ਮੁਤਾਬਕ ਜੋ ਸਹੀ ਹੋਊਗਾ ਉਹ ਕਰਾਂਗੇ, ਗਲਤ ਬਿਲਕੁਲ ਨਹੀਂ, ਮੈਂ ਕਰਦਾ ਹੀ ਨਹੀਂ ਜੀ, ਗਲਤ ਕੰਮ ਕਰਦਾ ਹੀ।
ਸੋ ਮਨਮੋਹਨ ਸ਼ਰਮਾ ਉਹਨਾਂ ਨੂੰ ਵੀ ਅਸੀਂ ਫੋਨ ਲਾ ਲਿਆ ਸੀਗਾ ਔਰ ਡਾਇਰੈਕਟ ਜਿਹੜੀ ਗੱਲਬਾਤ ਹੋਈ ਹੈ, ਹਾਲਾਂਕਿ ਸਾਡਾ ਕੋਈ ਇਦਾਂ ਦਾ ਉਹ ਨਹੀਂ ਸੀਗਾ ਮਕਸਦ, ਪਰ ਚਲੋ ਜਿਨ੍ਹਾਂ ਤੇ ਦੋਸ਼ ਲੱਗ ਰਿਹਾ ਉਹਨਾਂ ਦੀ ਵੀ ਭਾਵਨਾ ਹੈ, ਫੀਲਿੰਗਸ ਨੇ, ਉਹ ਬਾਹਰ ਆਈਆਂ ਤੇ ਗੱਲਬਾਤ ਤੁਸੀਂ ਜਿਹੜਾ ਸਾਰੀ ਸੁਣੀ ਹੈ, ਭਰੋਸਾ ਜ਼ਰੂਰ ਦਿੱਤਾ ਹੈ ਚੈਨਲ ਤੇ, ਸਾਡੇ ਚੈਨਲ ਤੇ ਮਨਮੋਹਨ ਸ਼ਰਮਾ ਏਆਈਜੀ ਨੇ ਕਿ ਇੱਕ ਬੜੀ ਸਾਫ਼ ਸੁਥਰੀ ਇਨਕੁਆਇਰੀ ਹੋਏਗੀ, ਕੋਈ ਧੱਕੇਸ਼ਾਹੀ ਮਾਲਵਿੰਦਰ ਸਿੰਘ ਸਿੱਧੂ ਹੁਣਾਂ ਨਾਲ ਨਹੀਂ ਕੀਤੀ ਜਾਵੇਗੀ। ਹਾਲੇ ਵੀ ਸਿੱਧੂ ਸਾਹਿਬ ਤੁਹਾਨੂੰ ਕੋਈ ਖਤਰਾ ਲੱਗਦਾ ਹੈ? ਉਸ ਮੀਡੀਆ ਸਾਹਮਣੇ ਬੋਲ ਰਹੇ ਨੇ।
ਖਤਰਾ ਰਣਜੀਤ ਸਿੰਘ ਦਾ ਸਕਾ ਭਰਾ ਜਾਲੀ ਐਸੀ ਜੀ, ਦੂਜਾ ਭਰਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਨਹੀਂ ਖਤਰਾ ਖਤਰਾ ਇਨਕੁਆਇਰੀ ਤਾਂ ਰਣਜੀਤ ਕਰ ਰਿਹਾ ਜੀ, ਇਹ ਥੋੜੀ ਕਰ ਰਹੇ ਹੈਗੇ।
ਤੁਹਾਨੂੰ ਖਤਰਾ ਲੱਗਦਾ ਹੈ? ਸਵਾਲ ਇਹ ਆ ਜਾਂਦਾ ਹੈ, ਏਆਈਜੀ ਨਹੀਂ ਚੱਲੇਗੀ ਏਆਈਜੀ ਦੀ ਸਬ ਇੰਸਪੈਕਟਰ ਦੇ ਅੱਗੇ।
ਮੈਂ ਮੈਂ ਕਹਿੰਦਾ ਜੀ ਛੇ ਸਾਲ ਹੋ ਗਏ ਰਣਜੀਤ ਸਿੰਘ ਨੂੰ ਨਾਲ ਲੱਗੇ ਹੋਏ, ਐਡੀ ਕਿੱਡਾ ਕਿ ਰਣਜੀਤ ਸਿੰਘ ਨੂੰ ਕੋਈ ਪਾਸੇ ਨਹੀਂ ਕਰ ਸਕਦੇ ਇਹ।
ਚਲੋ ਠੀਕ ਹੈ ਜੀ। ਹਾਲੇ ਵੀ ਆਪਾਂ ਕਹੀਏ ਜੋ ਮਾਲਵਿੰਦਰ ਸਿੰਘ ਸਿੱਧੂ ਨਾਲ ਕਹਿ ਰਿਹਾ ਕਿ ਮੈਨੂੰ ਖਤਰਾ ਏਆਈਜੀ ਤੋਂ ਨਹੀਂ ਹੈ, ਮੈਨੂੰ ਡਿਪਟੀ ਐਸਪੀ ਤੋਂ ਵੀ ਨਹੀਂ ਹੈ, ਖਰਾਬ ਜੇ ਮੈਨੂੰ ਕਰ ਰਿਹਾ ਤਾਂ ਸਬ ਇੰਸਪੈਕਟਰ ਕਰ ਰਿਹਾ। ਹਾਲਾਂਕਿ ਇੱਕ ਸਵਾਲ ਜ਼ਿਹਨ ਚ ਆ ਜਾਂਦਾ ਹੈ, ਪਹਿਲਾਂ ਵੀ ਕਹਿੰਦੇ ਮੈਂ ਹੀ ਸੀ ਕਾਰਵਾਈ ਕਰਨ ਵਾਲਾ, ਹਰਪ੍ਰੀਤ ਨੂੰ ਗ੍ਰਿਫਤਾਰ ਕਰਨ ਵਾਲਾ,
ਪਰ ਪਰ ਹਰਪ੍ਰੀਤ ਤਾਂ ਉਹਦੇ ਥੋੜੀ ਰਣਜੀਤ ਤਾਂ ਵਿੱਚ ਨਹੀਂ ਸੀ ਨਾ, ਰਣਜੀਤ ਨੂੰ ਤਾਂ ਬਾਹਰ ਕੱਢਤਾ ਸੀ ਇਹਨਾਂ ਨੇ।
ਤੇ ਰਿਸ਼ਤੇਦਾਰ ਤਾਂ ਉਸ ਵੀ ਸੀ ਰਣਜੀਤ, ਉਸ ਟਾਈਮ ਵੀ ਉਹਨਾਂ ਨਾਲ ਸੀ, ਮਨਮੋਹਨ ਸ਼ਰਮਾ ਉਹਨਾਂ ਨਾਲ।
ਕਿਹਨਾਂ ਨਾਲ? ਮਨਮੋਹਨ ਸਿੰਘ। ਪਰ ਉਹਨਾਂ ਨੇ ਫਾਈਲ ਲੈ ਕੇ ਸੁਖਦੇਵ ਸਿੰਘ ਰੀਡਰ ਨੂੰ ਦੇ ਦਿੱਤੀ ਸੀ, ਇਹਨੇ ਇਹਨੂੰ ਮਹੀਨਾ ਛੁੱਟੀ ਤੋਰਤਾ ਸੀ ਵੀ ਛੁੱਟੀ ਚਲਾ ਜਾ।
ਤੇ ਹੁਣ ਨਹੀਂ ਇਹ ਤਾਂ ਕਰ ਸਕਦੇ ਤੁਹਾਨੂੰ ਇਨਸਾਫ ਦੇਣ ਲਈ, ਹੁਣ ਨਹੀਂ ਕਰ ਸਕਦੇ, ਛੁੱਟੀ ਦੇ ਸਕਦੇ ਉਹਨੂੰ?
ਕਿੱਦਾਂ ਕਿੱਦਾਂ? ਮੈਨੂੰ ਮੈਂ ਕਹਿੰਦਾ ਜੀ ਤੁਸੀਂ ਰਣਜੀਤ ਦਾ ਸਕਾ ਭਰਾ ਜਾਲੀ, ਦੂਜਾ ਭਰਾ ਜਾਲੀ, ਇੱਕ
ਨਹੀਂ ਨਹੀਂ, ਰਣਜੀਤ ਨੂੰ ਹੁਣ ਵੀ ਤਾਂ ਛੁੱਟੀ ਭੇਜ ਸਕਦੇ ਆ। ਉਹ ਉਹ ਪਰਿਵਾਰਿਕ ਇਸ਼ੂ ਹੈ, ਤੁਹਾਡਾ ਮਕਸਦ ਸਿਰਫ ਹਰਪ੍ਰੀਤ ਹੈ।
ਨਹੀਂ, ਮੈਂ ਕਹਿੰਦਾ ਮੇਰੀ ਇਨਕੁਆਇਰੀ ਕਿਤੇ ਬਾਹਰ ਲਵਾ ਦੇਣ ਜੀ, ਕਿਤੇ ਲਵਾ ਦੇਣ, ਕਿਹੜੀ ਗੱਲ ਹੈਗੀ ਹੈ?
ਤੁਹਾਨੂੰ ਹਲੇ ਵੀ ਭਰੋਸਾ ਨਹੀਂ ਹੈ?
ਮੈਨੂੰ ਕੋਈ ਪਸੰਦ ਨਹੀਂ।
ਚਲੋ
ਮੇਰੀ ਮੇਰੀ ਇਨਕੁਆਇਰੀ ਬਠਿੰਡੇ ਲਾ ਦੇਣ, ਅੰਮ੍ਰਿਤਸਰ ਲਾ ਦੇਣ, ਲੁਧਿਆਣੇ ਲਾ ਮੈਂ ਨਹੀਂ, ਇੱਥੋਂ ਮੁਹਾਲੀ ਤੋਂ ਬਾਹਰ ਕੱਢ ਕੇ ਮਰਜ਼ੀ ਬਾਹਰ ਲਾ ਲਾ- ਲਾ ਦੇਣ ਜੀ।
ਪਟਿਆਲੇ ਜ਼ਿਲ੍ਹੇ ਚੋਂ ਬਾਹਰ ਕੱਢ ਦੇਣ, ਮਨਮੋਹਨ ਸ਼ਰਮਾ ਦੇ ਏਰੀਏ ਚੋਂ ਆਪਾਂ ਕਹਿ ਲਈਏ।
ਮਨ ਕੀ ਜਿੱਥੇ ਇੱਥੇ ਤਾਂ ਹੁਣ ਹਰ ਰੋਜ਼ ਚਾਹ ਪੀਂਦੇ ਇਕੱਠੇ ਬੈਠ ਕੇ ਜੀ ਇਹ।